ਹਾਜ਼ਰ ਕਰਦਾ ਏ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿੰਦੇ ਨੇ, ਨੂਰਿਆ ਜਾ ਮੇਰੇ ਪੁੱਤਰਾਂ ਦੀ ਖਬਰ ਲਿਆ ਕੇ ਦੇ। ਨੂਰਾ ਮਾਹੀ ਸਵੇਰੋ ਸਵੇਰ ਤੁਰਦਾ ਹੈ, ਸਰਹੰਦ ਪਹੁੰਚਦਾ ਹੈ। ਆਪਣੀ ਭੈਣ ਦੇ ਦਰਵਾਜ਼ੇ ਤੇ ਜਦੋਂ ਆਉਂਦਾ ਏ, ਇਹਦੀ ਭੈਣ ਵਿਹੜੇ ਵਿੱਚ ਕੰਮ ਕਰ ਰਹੀ ਹੈ। ਤੇ ਪਿਆਰਿਓ, ਜਦੋਂ ਭੈਣ ਨੇ ਭਰਾ ਨੂੰ ਦਰਵਾਜ਼ੇ ਤੇ ਵੇਖਿਆ, ਭੈਣ ਨੇ ਬਾਹਾਂ ਖਿਲਾਰੀਆਂ, ਕਹਿਣ ਲੱਗੀ, ਆ ਵੀਰਾ, ਵੀਰਾਂ ਵਾਸਤੇ ਭੈਣਾਂ ਦੇ ਦਰਵਾਜ਼ੇ ਸਦਾ ਖੁੱਲੇ ਰਹਿੰਦੇ ਨੇ, ਮੈਂ ਕਦੋਂ ਦੀ ਤੈਨੂੰ ਉਡੀਕਦੀ ਆ, ਅੱਜ ਕਿੱਦਾਂ ਆਉਣਾ ਹੋਇਆ, ਇੰਨੇ ਚਿਰ ਬਾਅਦ ਭੈਣ ਦਾ ਚੇਤਾ ਆਇਆ ਏ। ਤੇ ਨੂਰਾ ਅੰਦਰ ਦਰਵਾਜ਼ੇ ਚੋਂ ਲੰਘ ਕੇ ਵਿਹੜੇ ਵਿੱਚ ਖਲੋ ਕੇ ਕਹਿੰਦਾ ਏ, ਭੈਣ ਮੈਂ ਕਿਸੇ ਜ਼ਰੂਰੀ ਕੰਮ ਵਾਸਤੇ ਆਇਆ। ਭੈਣ ਜਲ ਪਾਣੀ ਛਕਣ ਵਾਸਤੇ ਬਿਠਾਉਂਦੀ ਹੈ, ਕਹਿਣ ਲੱਗੀ ਜਲ ਤਾਂ ਛਕਣਾ। ਕਹਿੰਦਾ ਛਕਦੇ ਆ ਭੈਣ, ਪਾਣੀ ਪੀਣਾ ਏ, ਪਰ ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਮਾਤਾ ਤੇ ਉਹਨਾਂ ਦੇ ਛੋਟੇ ਪੁੱਤਰਾਂ ਸਾਹਿਬਜ਼ਾਦਿਆਂ ਦੀ ਖਬਰ ਲੈਣ ਵਾਸਤੇ ਤੇਰੇ ਕੋਲ ਪਹੁੰਚਿਆ ਏ। ਆ ਸੁਣਿਓ ਪਿਆਰਿਓ, ਉਹਦੀ ਭੈਣ ਨੂਰਾ ਸੁਣਾਉਂਦੀ ਹੈ ਤੇ ਨੂਰਾ ਸੁਣਦਾ ਹੈ। ਸਰਹੰਦ ਦੀ ਇਹ ਗੱਲ ਹੈ, ਸੁਣਾਈ ਜਾ ਰਹੀ ਹੈ ਉਹਦੀ ਭੈਣ ਗਾਥਾ, ਕਿਵੇਂ ਵਜ਼ੀਰ ਖਾਨ ਦੇ ਕਚਹਿਰੀ ਵਿੱਚ ਸਾਹਿਬਜ਼ਾਦੇ ਗੱਜ ਕੇ ਫਤਿਹ ਬੁਲਾਉਂਦੇ ਨੇ, ਕਿਵੇਂ ਸਾਹਿਬਜ਼ਾਦੇ ਹਰ ਸਵਾਲ ਦਾ ਜਵਾਬ ਦਿੰਦੇ ਨੇ ਕਿ ਸੱਚ ਕੋ ਮਿਟਾਓਗੇ ਤੋ ਮਿਟੋਗੇ ਜਹਾਨ ਸੇ, ਡਰਤਾ ਨਹੀਂ ਹੈ ਅਕਾਲ ਸ਼ਹਿਨਸ਼ਾਹ ਕੀ ਸ਼ਾਨ ਸੇ। ਸਾਹਿਬਜ਼ਾਦਿਆਂ ਨੇ ਜਦੋਂ ਹਰ ਸਵਾਲ ਦਾ ਡਟ ਕੇ ਅਣਖ ਗੈਰਤ ਜ਼ੁਰਤ ਨਾਲ ਜਵਾਬ ਦਿੱਤਾ, ਕਿਵੇਂ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ 'ਚ ਤਸੀਹੇ ਦਿੱਤੇ ਗਏ। ਪਿਆਰਿਓ, ਮੈਂ ਇੱਕ ਬੇਨਤੀ ਕਰਾਂ ਵੀ ਠੰਡਾ ਬੁਰਜ ਵੀ ਆਪਣੇ ਆਪ 'ਚ ਤਸੀਹਾ ਹੀ ਹੈ। 150 ਫੁੱਟ ਜ਼ਮੀਨ ਤੋਂ ਉੱਚਾ, ਜਿੱਥੇ ਅੰਤਾਂ ਦੀ ਸਰਦੀ ਗਰਮੀ ਦੀ ਰੁੱਤ ਵਿੱਚ ਹੈ ਤੇ ਸਰਦੀ ਵਿੱਚ ਕਿੰਨੀ ਸਰਦੀ ਹੋਵੇਗੀ ਅੰਦਾਜ਼ਾ ਆਪੇ ਲਾ ਲਓ। ਇਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤਰਾਂ ਨੇ, ਯਾਦ ਰੱਖਿਓ, 3 ਦਿਨ ਤੇ 2 ਰਾਤਾਂ ਬਤੀਤ ਕੀਤੀਆਂ ਨੇ, ਨਾ ਖਾਣ ਨੂੰ ਨਾ ਪਹਿਨਣ ਨੂੰ। ਮਾਤਾ ਗੁਜਰ ਕੌਰ ਨੇ ਇੱਥੇ ਵਿਰਸੇ ਦਾ ਗੁਰਮਤਿ ਦਾ ਨਿੱਘ ਦਿੱਤਾ ਏ ਸਾਹਿਬਜ਼ਾਦਿਆਂ ਨੂੰ, ਗੁਰੂ ਕਿਆਂ ਲਾਲਾਂ ਨੂੰ। ਸਾਹਿਬਜ਼ਾਦਿਆਂ ਨੇ ਹਰ ਤਸੀਹਾ ਆਪਣੇ ਤੇ ਝੱਲਿਆ। ਮੈਂ ਇੱਕ ਹੋਰ ਬੇਨਤੀ ਕਰਦਿਆਂ, ਇਸੇ ਜਗ੍ਹਾ ਤੇ ਸਾਧ ਸੰਗਤ ਜੀ ਕਚਹਿਰੀ ਦੇ ਵਿੱਚ ਦੋਨਾਂ ਭਰਾਵਾਂ ਨੂੰ ਤੂਤ ਦੀਆਂ ਸ਼ਮਕਾਂ ਦੇ ਨਾਲ ਕੁੱਟਿਆ ਵੀ ਗਿਆ ਹੈ। ਅੱਜ ਦੇ ਦਿਨ ਦੀ ਇਹ ਗੱਲ ਹੈ। ਹੱਥਾਂ ਵਿੱਚ ਬੰਬ ਦੇ ਪਲੀਤੇ ਦੇ ਕੇ, ਬੰਬ ਦੇ ਕੇ ਪਲੀਤਿਆਂ ਨੂੰ ਅੱਗ ਲਾਈ ਗਈ ਹੈ। ਡਾਕਟਰ ਗੰਡਾ ਸਿੰਘ ਕਹਿੰਦੇ ਨੇ ਪੋਟੇ ਉੱਡ ਗਏ ਨੇ ਸਾਹਿਬਜ਼ਾਦਿਆਂ ਦੇ। ਅਗਲੀ ਗੱਲ ਸੁਣਨਾ ਜੀ, ਪੀਪਲ ਬਾਂਧ ਗਲੇਲੇ ਮਾਰੇ। ਕਵੀ ਦੁੰਨਾ ਸਿੰਘ ਹੰਡੂਰੀਆ ਲਿਖਦੇ ਨੇ ਕਥਾ ਗੁਰਸੁੱਤਨ ਦੇ ਅੰਦਰ, ਉਹ ਕਹਿੰਦੇ ਪਿੱਪਲ ਨਾਲ ਬੰਨ੍ਹ ਕੇ ਮੁਗਲਾਂ ਨੇ ਪੱਥਰ ਮਾਰੇ ਨੇ, ਗੁਲੇਲੇ ਮਾਰੇ ਨੇ। ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਅੱਖ ਵਿੱਚੋਂ ਬਾਬਾ ਫਤਿਹ ਸਿੰਘ ਦੇ ਖੂਨ ਵਗ ਰਿਹਾ ਏ ਤੇ ਜ਼ਾਲਮ ਪੁੱਛਦੇ ਨੇ, ਈਨ ਮੰਨੋਗੇ, ਸਿਰ ਝੁਕਾਓਗੇ? ਤੇ ਸਾਹਿਬਜ਼ਾਦੇ ਨਾਲੇ ਮੋਢੇ ਨਾਲ ਆਪਣੀ ਅੱਖ ਪੂੰਝਦੇ ਨੇ, ਅਗਲੇ ਪਾਸੇ ਮੋਢਾ ਕਰ ਲੈਂਦੇ ਨੇ, ਨਾਲੇ ਸਿਰ ਹਿਲਾ ਕੇ ਕਹਿੰਦੇ ਨੇ ਨਹੀਂ। ਇੰਨੇ ਤਸੀਹੇ ਝੱਲੇ ਨੇ ਸਾਹਿਬਜ਼ਾਦਿਆਂ ਨੇ। ਸਾਧ ਸੰਗਤ ਜੀ, ਨੂਰੇ ਮਾਹੀ ਦੀ ਭੈਣ ਨੂਰਾ ਉਹਨੂੰ ਸਾਰੀ ਹੋਈ ਬੀਤੀ ਦੱਸਦੀ ਹੈ, ਕਿਵੇਂ ਦੀਵਾਰਾਂ ਵਿੱਚ ਚਿਣਿਆ ਗਿਆ ਸਾਹਿਬਜ਼ਾਦਿਆਂ ਨੂੰ, ਕਿਵੇਂ ਸ਼ਾਸ਼ਲ ਬੇਗ ਬਾਸ਼ਲ ਬੇਗ ਨੇ ਉਹਨਾਂ ਦੀਆਂ ਛਾਤੀਆਂ ਤੇ ਬੈਠ ਕੇ ਅੱਜ ਦੇ ਦਿਨ ਜ਼ਿਬਾ ਕੀਤਾ ਹੈ, ਕੋਹ ਕੇ ਉਹਨਾਂ ਨੂੰ ਸ਼ਹੀਦ ਕੀਤਾ ਹੈ। ਤੇ ਸਾਧ ਸੰਗਤ ਜੀ, ਪੰਥ ਪ੍ਰਕਾਸ਼ ਦੇ ਅੰਦਰ ਇਹ ਲਿਖਤ ਮਿਲਦੀ ਹੈ, ਬਾਬਾ ਜ਼ੋਰਾਵਰ ਸਿੰਘ ਕੇ ਪ੍ਰਾਣ ਖੰਡੇ ਕੇ ਬੇਗ ਗਏ। ਜਦੋਂ ਸ਼ਾਸ਼ਲ ਬੇਗ ਬਾਸ਼ਲ ਬੇਗ ਦੋਵੇਂ ਜਲਾਦ ਸਾਹਿਬਜ਼ਾਦਿਆਂ ਦੀਆਂ ਛਾਤੀਆਂ ਤੇ ਬੈਠੇ, ਉਹਨਾਂ ਨੇ ਛੁਰੀਆਂ ਗਲੇ ਦੇ ਉੱਪਰ ਚਲਾਈਆਂ। ਬਾਬਾ ਜ਼ੋਰਾਵਰ ਸਿੰਘ ਪਹਿਲੇ ਹੱਲੇ ਦੇ ਨਾਲ ਸ਼ਹਾਦਤ ਜਾਮ ਪੀਂਦੇ ਨੇ। ਜਦੋਂ ਨਾੜ ਕੱਟੀ ਗਈ ਹੈ, ਸਾਹ ਰਗ ਕੱਟੀ ਗਈ, ਉਹ ਸ਼ਹੀਦ ਹੋ ਗਏ। ਪਰ ਬਾਬਾ ਫਤਿਹ ਸਿੰਘ ਆਧੀ ਘੜੀ ਪਾਉ ਮਾਰਦੇ ਰਹੇ। 12-13 ਮਿੰਟ ਅੱਧੀ ਘੜੀ ਦਾ ਸਮਾਂ ਬਣਦਾ ਹੈ। ਬਾਬਾ ਫਤਿਹ ਸਿੰਘ ਨੇ ਇਦਾਂ ਹੌਲੀ ਹੌਲੀ ਸਰੀਰ ਠੰਡਾ ਹੋਇਆ ਤੇ ਸ਼ਹਾਦਤ ਦਿੱਤੀ ਹੈ। ਕੋਹ ਕੇ ਗੁਰੂ ਦਿਆਂ ਪੁੱਤਰਾਂ ਨੂੰ ਸਰਹੰਦ ਦੀ ਧਰਤੀ ਤੇ ਸ਼ਹੀਦ ਕੀਤਾ ਗਿਆ ਵਜ਼ੀਰ ਖਾਨ ਦੀ ਕਚਹਿਰੀ ਵਿੱਚ। ਨੂਰਾ ਸੁਣਦਾ ਸੁਣਦਾ ਪਾਣੀ ਰੱਖ ਦਿੰਦਾ ਏ, ਉਹਦੇ ਘੁੱਟ ਗਲੇ ਤੋਂ ਥੱਲੇ ਨਹੀਂ ਲੰਘਦਾ। ਉੱਥੋਂ ਅੱਖਾਂ ਪੂੰਝਦਾ ਪੂੰਝਦਾ ਆਪਣੀ ਭੈਣ ਦੇ ਵਿਹੜੇ ਦੇ ਵਿੱਚੋਂ ਤੁਰ ਪੈਂਦਾ ਏ, ਅੱਖਾਂ ਦੇ ਅੱਗੇ ਪੱਲਾ ਲੈ ਕੇ। ਉਧਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਪਿਆਰਿਓ, ਸ਼ਾਮਾਂ ਦਾ ਵੇਲਾ ਏ, ਮਹਾਰਾਜ ਖੇਤਾਂ ਵਿੱਚ ਬਾਹਰ ਜੰਗਲ ਵਿੱਚ ਬੈਠੇ ਨੇ। ਵੱਟ ਤੇ ਮੇਰਾ ਦਾਤਾ ਬੈਠਾ ਹੈ ਤੇ ਸਿੱਖ ਨੂੰ ਲਾਗਿਓਂ ਪਾਤਸ਼ਾਹ ਕਹਿੰਦੇ ਨੇ, ਸਿੱਖਾ, ਨੂਰਾ ਨਹੀਂ ਆ ਰਿਹਾ, ਸਵੇਰ ਦਾ ਗਿਆ ਏ, ਅਜੇ ਤੱਕ ਨਹੀਂ ਵਾਪਸ ਮੁੜਿਆ। ਤੇ ਸਿੱਖ ਵੇਖਦਾ ਏ ਜੀ ਉੱਚੀ ਜਗ੍ਹਾ ਤੇ ਚੜ੍ਹ ਕੇ ਸ਼ਰੀਰ ਇੱਕ ਤੁਰਿਆ ਆਉਂਦਾ ਹੈ। ਨੂਰਾ ਮਾਹੀ ਆਇਆ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਮਣੇ। ਭਾਗਾਂ ਵਾਲਿਓ, ਸਾਹਮਣੇ ਗੁਰੂ ਗੋਬਿੰਦ ਸਿੰਘ ਦੇ ਆ ਕੇ ਉਹਨੇ ਕਦਮਾਂ ਤੇ ਚਰਨਾਂ ਤੇ ਸਿਰ ਰੱਖਿਆ, ਨਮਸਕਾਰ ਕੀਤੀ ਹੈ, ਉੱਠਿਆ ਨਹੀਂ ਹੈ, ਭੁੱਬਾਂ ਮਾਰ ਕੇ ਜ਼ਾਰੋ ਜ਼ਾਰ ਰੋਣ ਲੱਗ ਪਿਆ ਨੂਰਾ ਮਾਹੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਉਹਨੂੰ ਮੋਢਿਆਂ ਤੋਂ ਫੜ ਕੇ ਉਠਾਉਂਦੇ ਨੇ ਤੇ ਗਲ ਨਾਲ ਲਾ ਕੇ ਕਹਿੰਦੇ ਨੇ, ਨੂਰਿਆ ਰੋ ਨਾ, ਮੈਨੂੰ ਮੇਰੇ ਪੁੱਤਰਾਂ ਦੀ ਖਬਰ ਸੁਣਾ, ਮੇਰੀ ਮਾਤਾ ਦੀ ਖਬਰ ਦੱਸ। ਤੇ ਨੂਰਾ ਮਾਹੀ ਪਤਾ ਕੀ ਕਹਿੰਦਾ ਏ? ਕਹਿੰਦਾ, ਪਾਤਸ਼ਾਹ, ਤੇਰੇ ਪਰਿਵਾਰ ਦੀਆਂ ਸ਼ਾਮਾਂ ਪੈ ਗਈਆਂ। ਤੇ ਸੱਚੇ ਪਾਤਸ਼ਾਹ ਕਹਿੰਦੇ, ਨੂਰਿਆ, ਇਹ ਸ਼ਾਮਾਂ ਅੱਜ ਨਹੀਂ ਪਈਆਂ, ਇਹ ਸ਼ਾਮਾਂ ਕਈ ਵਾਰ ਮੇਰੇ ਤੇ ਪੈ ਚੁੱਕੀਆਂ ਨੇ। ਉਸ ਦਿਨ ਵੀ ਸ਼ਾਮਾਂ ਦਾ ਵੇਲਾ ਸੀ ਜਦੋਂ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਆ ਕੇ ਮੇਰੀ ਝੋਲੀ ਵਿੱਚ ਪਿਆ ਸੀ। ਨੂਰਿਆ, ਉਦਣ ਵੀ ਸ਼ਾਮਾਂ ਦਾ ਵੇਲਾ ਸੀ, ਉਦਣ ਵੀ ਸ਼ਾਮਾਂ ਦਾ ਵੇਲਾ ਸੀ ਜਿੱਦਣ ਮੇਰੇ ਬਾਗ ਦਾ ਟਹਿਕਦਾ ਫੁੱਲ ਸਾਹਿਬਜ਼ਾਦਾ ਜੁਝਾਰ ਸਿੰਘ ਮੇਰੀਆਂ ਅੱਖਾਂ ਦੇ ਸਾਹਮਣੇ ਸ਼ਹਾਦਤ ਦਾ ਜਾਮ ਪੀਂਦਾ ਸੀ ਚਮਕੌਰ ਦੇ ਮੈਦਾਨ 'ਚ। ਉਦੋਂ ਵੀ ਸ਼ਾਮਾਂ ਦਾ ਸੂਰਜ ਅਸਤ ਹੋ ਰਿਹਾ ਸੀ, ਹੁਣ ਵੀ ਸ਼ਾਮਾਂ ਪੈ ਰਹੀਆਂ ਨੇ। ਨੂਰਿਆ, ਮੈਂ ਸ਼ਾਮਾਂ ਵੇਖਣ ਦਾ ਆਦੀ ਹਾਂ। ਤੇ ਨੂਰਾ ਮਾਹੀ ਫਿਰ ਖਬਰ ਸੁਣਾਉਂਦਾ ਏ ਤੇ ਗੁਰੂ ਗੋਬਿੰਦ ਸਿੰਘ ਸੁਣਦੇ ਨੇ ਪਿਆਰ ਵਾਲਿਓ। ਤੇ ਪ੍ਰਕਾਸ਼ ਸ਼ਮਿਲਵੀ ਦਾ ਇਹ ਲਿਖਤ ਹੈ, ਉਹ ਕਹਿੰਦਾ, ਸਰਹੰਦ ਚੋਂ ਸੁਨੇਹਾ ਮਿਲਿਆ, ਕਿ ਲਾਲ ਤੁਰ ਗਏ, ਦੋਵੇਂ ਸ਼ਹੀਦ ਹੋ ਗਏ, ਨੌ ਨਿਹਾਲ ਤੁਰ ਗਏ। ਸੂਬੇ ਨੇ ਦੋਵੇਂ ਇੱਟਾਂ ਵਿੱਚ ਪੀੜ ਸੁੱਟੇ, ਕੋਮਲ ਸ਼ਰੀਰ ਦੋਵੇਂ ਕੰਧਾਂ ਵਿੱਚ ਪੀੜ ਸੁੱਟੇ। ਸੁਣ ਕੇ ਉਹ ਗੱਲ ਸਾਰੀ ਮੁਸਕਰਾ ਕੇ ਉੱਠਿਆ, ਉਸ ਮਾਹੀ ਨੇ ਨੂਰੇ ਦੇ ਕੋਲੋਂ ਆ ਕੇ ਪੁੱਛਿਆ, ਤੂੰ ਰੂਬਰੂ ਸੈਂ ਉੱਥੇ, ਕੋਈ ਗੱਲ ਨਾ ਲੁਕਾਈਂ ਤੇ ਸਾਫ਼ ਸਾਫ਼ ਦੱਸੀਂ, ਕੋਈ ਕੈਰ ਨਾ ਕਮਾਈਂ, ਕੋਈ ਹਿੰਜ ਤੇ ਨਾ ਕੇਰੀ, ਕੋਈ ਆਹ ਤੇ ਨਾ ਕੱਢੀਂ, ਮੇਰੇ ਲਾਲਾਂ ਨੇ ਉੱਚੀ ਸਾਹ ਤੇ ਨਾ ਕੱਢੀ। ਹੁਣ ਅਗਲੀ ਗੱਲ ਸੁਣਿਓ ਜੀ। ਗੁਰੂ ਗੋਬਿੰਦ ਸਿੰਘ ਨੂਰੇ ਮਾਹੀ ਨੂੰ ਕਹਿੰਦੇ ਨੇ, ਨੂਰਿਆ, ਮੈਨੂੰ ਇੱਕ ਗੱਲ ਦੱਸ, ਜਦੋਂ ਦੀਵਾਰ ਵਿੱਚ ਚਿਣੇ ਜਾ ਰਹੇ ਸੀ ਮੇਰੇ ਪੁੱਤ, ਤੇ ਜਦੋਂ ਜਲਾਦ ਨੇ, ਮਿਸਤਰੀ ਨੇ ਟੇਸੀ ਮਾਰੀ ਹੈ ਬਾਬਾ ਫਤਿਹ ਸਿੰਘ ਦੇ ਗੋਡੇ ਦੇ ਉੱਪਰ, ਕੀ ਬਾਬਾ ਫਤਿਹ ਸਿੰਘ ਨੇ ਚੀਖ ਤੇ ਨਹੀਂ ਉਸ ਵੇਲੇ ਮਾਰੀ? ਉਹਦੇ ਮੂੰਹੋਂ ਵਾਹਿਗੁਰੂ ਹੀ ਨਿਕਲਿਆ ਹੈ ਨਾ? ਨੂਰਿਆ, ਮੈਨੂੰ ਦੱਸ, ਟੇਸੀ ਦੇ ਨਾਲ ਲੱਗੀ ਜਦੋਂ ਸੱਟ ਸੀ ਕਰਾਰੀ, ਮੇਰੇ ਫਤਿਹ ਨੇ ਉੱਚੀ ਚੀਖ ਤੇ ਨਹੀਂ ਮਾਰੀ। ਇਹ ਕਹਿਣ ਦਾ ਉਹਦਾ ਅੰਦਾਜ਼ ਸੀ ਵੱਖਰਾ, ਜੋ ਗੁਰੂ ਨੇ ਵਜਾਇਆ ਉਹ ਸਾਜ਼ ਸੀ ਵੱਖਰਾ। ਗੁਰੂ ਗੋਬਿੰਦ ਸਿੰਘ ਨੇ ਜਿਹੜਾ ਸਾਜ਼ ਵਜਾਇਆ ਨਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਪਿਆਰਿਓ, ਉਹ ਦੁਨੀਆ ਅੰਦਰ ਕਿਸੇ ਬਾਪ ਤੋਂ ਨਹੀਂ ਵਜਾਇਆ ਗਿਆ ਅੱਜ ਤੱਕ, ਕਿਸੇ ਗੁਰੂ ਤੋਂ ਨਹੀਂ ਵਜਾਇਆ ਗਿਆ। ਕਿਸੇ ਪੈਗੰਬਰ ਧਾਰਮਿਕ ਆਗੂ ਦਾ ਜੀਵਨ ਪੜ੍ਹ ਕੇ ਦੇਖ ਲਓ, ਕਿਸੇ ਦੇ ਜੀਵਨ 'ਚੋਂ ਇਹ ਗੱਲ ਨਹੀਂ ਮਿਲਦੀ ਵੀ ਜਿੱਡਾ ਵੱਡਾ ਜੇਰਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ। ਨੂਰੇ ਮਾਹੀ ਨੇ ਖਬਰ ਸੁਣਾਈ ਹੈ, ਗੁਰੂ ਗੋਬਿੰਦ ਸਿੰਘ ਸੁਣੀ ਜਾ ਰਹੇ ਨੇ। ਸੁਣਦਿਆਂ ਸੁਣਦਿਆਂ ਹੁਣ ਲਾਗੇ ਸਿੱਖ ਬੈਠੇ ਬੈਰਾਗ ਵਿੱਚ ਆ ਗਏ ਤੇ ਸਿੱਖਾਂ ਦੇ ਮੂੰਹੋਂ ਇਹ ਸ਼ਬਦ ਨਿਕਲਿਆ, ਕਹਿਣ ਲੱਗੇ, ਸ਼ਹਿਨਸ਼ਾਹ ਦਾਤਿਆ, ਸਾਡੀ ਖਾਤਰ, ਪੰਥ ਦੀ ਖਾਤਰ ਇੰਨੇ ਦੁੱਖ ਝੱਲੇ ਮਾਲਕਾ ਤੁਸਾਂ ਨੇ। ਸ਼ਹਿਨਸ਼ਾਹ, ਇਹ ਵੀ ਦਿਨ ਦੇਖਣੇ ਸਨ ਮਹਾਰਾਜ, ਆਹ ਵੀ ਖਬਰ ਆਖਰੀ ਸੁਣਨੀ ਸੀ ਵੀ ਤੇਰੇ ਛੋਟੇ ਪੁੱਤਰ ਤੇ ਤੇਰੀ ਮਾਤਾ ਵੀ ਸ਼ਹੀਦ ਹੋ ਗਈ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਫਿਰ ਜਵਾਬ ਦਿੰਦੇ ਨੇ ਤੇ ਕਵੀ ਫੇਰ ਬੜਾ ਸੋਹਣਾ ਇਸ ਨੂੰ ਕਲਮਬੰਦ ਕਰਦਾ ਹੈ। ਢਹਿੰਦੇ ਲੋਕਾਂ ਦਾ ਜਦੋਂ ਸਹਾਰਾ ਨਹੀਂ ਸੀ, ਉਦੋਂ ਪਿਤਾ ਇਹਨਾਂ ਲੋਕਾਂ ਤੋਂ ਵਾਰਿਆ ਮੈਂ। ਚਾਰ ਪੁੱਤਰ ਬਖਸ਼ੇ ਪਰਮਾਤਮਾ ਨੇ, ਜੋੜਾ ਜੋੜਾ ਕਰਕੇ ਉਹ ਵੀ ਵਾਰਿਆ ਮੈਂ। ਮਾਤਾ ਗੁਜਰੀ ਸਰਹੰਦ ਦੇ ਵਿੱਚ ਗੁਜਰੀ, ਸਮਾਂ ਗੁਜ਼ਰਿਆ ਜਿਵੇਂ ਗੁਜ਼ਾਰਿਆ ਮੈਂ। ਸ਼ਹਿਨਸ਼ਾਹ ਨਾ ਕਹੋ ਸਿੱਖੋ ਮੈਨੂੰ, ਕਿਸ਼ਤਾਂ ਨਾਲ ਤਾਂ ਕਰਜ਼ ਉਤਾਰਿਆ ਮੈਂ। ਗੁਰੂ ਗੋਬਿੰਦ ਸਿੰਘ ਕਹਿੰਦੇ, ਮੈਂ ਤਾਂ ਪੰਥ ਦਾ ਕਰਜ਼ ਲਾਇਆ ਹੈ। ਆਪਾਂ ਜਾਣਦੇ ਆ ਨਾ ਜੀ, ਅੱਜ ਵੀ।